ਮਹਾਨ ਅਨੁਭਵੀ ਸਾਧੂ ਇੱਕ ਦਿਨ ਪਤਝੜ ਦੀ ਰੁੱਤ ਦੇ ਵਿੱਚ ਜੰਗਲ ਦੇ ਚੋਂ ਲੰਘੇ ਜਾ ਰਹੇ ਨੇ। ਸੁੱਕੇ ਪੱਤੇ ਹਵਾ ਦੇ ਤੇਜ਼ ਝੋਂਕਿਆਂ ਨਾਲੋਂ ਟੁੱਟ ਕੇ ਜ਼ਮੀਨ ਤੇ ਪੈ ਰਹੇ ਨੇ ਔਰ ਕੜਕੜ ਕਰਦੇ ਨੇ। ਸੁੱਕੇ ਪੱਤਿਆਂ 'ਚ ਆਵਾਜ਼ ਕੜਕੜ ਦੀ। ਹਲਕੇ ਹੋ ਗਏ ਨੇ। ਹਵਾ ਹੁਣ ਉਹਨਾਂ ਨੂੰ ਦੂਰ ਲਈ ਜਾਂਦੀ ਏ, ਦੂਰ ਲਈ ਜਾਂਦੀ ਏ। ਜਿਸ ਦਰਖਤ ਦੀ ਸ਼ਾਖ ਨਾਲ ਉਹਨਾਂ ਦਾ ਜੀਵਨ ਸੀ, ਉਹਨਾਂ ਦੀ ਹਰਿਆਵਲੀ ਸੀ, ਉਹਨਾਂ ਦਾ ਖੇੜਾ ਸੀ, ਜਿਹੜੀ ਪਵਨ ਉਹਨਾਂ ਨੂੰ ਨਚਾਂਦੀ ਸੀ, ਦਰਖਤ ਦੇ ਨਾਲ ਜਦ ਉਹ ਜੁੜੇ ਸਨ, ਨ੍ਰਿਤ ਕਰਦੇ ਰਹਿੰਦੇ ਸਨ, ਝੂਲਦੇ ਰਹਿੰਦੇ ਸਨ, ਆਨੰਦਿਤ ਸਨ, ਹਰੇ ਭਰੇ ਸਨ, ਉਹੀ ਪਵਨ ਅੱਜ ਦੂਰ ਲੈ ਜਾ ਰਹੀ ਹੈ। ਜਦ ਸੁੱਕ ਗਏ, ਗਿਰ ਗਏ। ਇਸ ਮਹਾਨ ਸਾਧੂ ਦੇ ਅੰਦਰੋਂ ਇਸ ਗਿਰੇ ਹੋਏ ਪੱਤੇ ਨੂੰ ਵੇਖ ਕੇ, ਇਸ ਭਟਕਦੇ ਹੋਏ ਪੱਤੇ ਨੂੰ ਵੇਖ ਕੇ, ਜਿਸ ਨੂੰ ਪਵਨ ਬਹੁਤ ਦੂਰ ਲੈ ਜਾ ਰਹੀ ਸੀ, ਦਰਖਤ ਤੇ ਪੇੜ ਜੋ ਹੈ ਪੱਤੇ ਦਾ ਸੰਵਾਦ ਲਿਖ ਦਿੱਤਾ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨ ਰਾਏ, ਅਬ ਕੇ ਵਿਛੜੇ ਕਬ ਮਿਲੇ, ਦੂਰ ਪਰੇਂਗੇ ਜਾਏ। ਇਹ ਭੱਜਦਾ ਹੋਇਆ ਪੱਤਾ, ਇਹ ਟੁੱਟਿਆ ਹੋਇਆ ਪੱਤਾ, ਜਿਹਨੂੰ ਪਵਨ ਹੋਰ ਦੂਰ ਲੈ ਜਾ ਰਹੀ ਹੈ, ਹੋਰ ਦੂਰ ਲੈ ਜਾ ਰਹੀ ਹੈ, ਜਿਸ ਦੀ ਨਜ਼ਰਾਂ ਤੋਂ ਵੀ ਦਰਖਤ ਓਝਲ ਹੁੰਦਾ ਜਾ ਰਿਹਾ ਹੈ, ਫਰਿਆਦ ਕਰ ਰਿਹਾ ਹੈ, ਐ ਦਰਖਤ, ਟੁੱਟ ਤੇ ਗਏ ਹਾਂ ਤੇਰੇ ਨਾਲੋਂ, ਫਿਰ ਕਦੋਂ ਜੁੜਨਾ ਨਸੀਬ ਹੋਵੇਗਾ, ਫਿਰ ਵੀ ਕਿਧਰੇ ਮਿਲਾਪ ਹੋਵੇਗਾ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨ ਰਾਏ, ਅਬ ਕੇ ਵਿਛੜੇ ਕਬ ਮਿਲੇ, ਦੂਰ ਪਰੇਂਗੇ ਜਾਏ। ਅੱਗੋਂ ਦਰਖਤ ਬੋਲ ਪਿਆ, ਆਗੇ ਤਰਵਰ ਬੋਲਿਆ, ਸੁਣ ਪਾਤ ਮਮ ਬਾਤ, ਹਮਰੋ ਇਹੀ ਸੁਭਾਵ ਹੈ, ਇੱਕ ਆਵਤ ਇੱਕ ਜਾਤ। ਮੇਰੇ ਸੁਭਾਅ ਦਾ ਤੈਨੂੰ ਪਤਾ ਨਹੀਂ, ਤੂੰ ਝੜ ਗਿਆ, ਹੋਰ ਮੈਨੂੰ ਲੱਗ ਜਾਣਗੇ। ਸਾਡੇ ਕੋਲ ਤੇ ਇਹ ਆਵਾ ਗਵਨ ਬਣਿਆ ਹੀ ਰਹਿੰਦਾ ਹੈ। ਇੱਕ ਆਉਂਦੇ ਨੇ, ਇੱਕ ਜਾਂਦੇ ਨੇ, ਇੱਕ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ, ਉਹ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ। ਦਰਅਸਲ ਸੰਸਾਰ ਦਾ ਇਹੀ ਸੁਭਾਅ ਹੈ। ਇਧਰ ਅਰਥੀ ਚੁੱਕ ਕੇ ਲੈ ਜਾ ਰਹੇ ਹਾਂ ਸ਼ਮਸ਼ਾਨ ਘਾਟ ਦੀ ਤਰਫ, ਇਧਰ ਕਿਧਰੇ ਜਨਮ ਹੋ ਰਿਹਾ ਹੈ।
ਖੁਸ਼ੀਆਂ ਦੇ ਸ਼ਾਦੀਆਂ ਪਏ ਵੱਜਦੇ ਨੇ, ਮੁੰਡੇ ਦਾ ਜਨਮ ਹੋ ਰਿਹਾ ਹੈ, ਇਧਰ ਬੁੱਢੇ ਦੀ ਅਰਥੀ ਨਿਕਲੀ ਹੋਈ ਹੈ। ਇਧਰ ਜਨਮ, ਇਧਰ ਮਰਨ। ਸੰਸਾਰ ਇੱਕ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਮਨੁੱਖ ਇਹ ਜੀਵ ਪੱਤਿਆਂ ਦੀ ਤਰ੍ਹਾਂ ਨੇ। ਪੱਤੇ ਛੋਟੇ ਹੁੰਦੇ ਨੇ, ਵੱਡੇ ਹੁੰਦੇ ਨੇ, ਮੌਸਮੇ ਖਿਜ਼ਾਂ ਵਿੱਚ ਕੁਮਲਾਉਂਦੇ ਨੇ, ਝੜਦੇ ਨੇ, ਦਰਖਤ ਨੂੰ ਹੋਰ ਲੱਗ ਜਾਂਦੇ ਨੇ। ਅਨੰਤ ਕਾਲ ਤੋਂ ਸੰਸਾਰ ਰੂਪੀ ਦਰਖਤ ਦਾ ਇਹ ਸੁਭਾਅ ਰਿਹਾ ਹੈ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ। ਇਸ ਤਰੀਕੇ ਨਾਲ ਇਹ ਸੰਸਾਰ ਦਾ ਦਰਖਤ ਆਪਣੀ ਸ਼ਾਨ ਸ਼ੌਕਤ ਦੇ ਨਾਲ ਅਨੰਤ ਕਾਲ ਤੋਂ ਜੋ ਹੈ ਖੜਾ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇਸੇ ਉਦਾਹਰਣ ਨੂੰ ਜ਼ਰਾ ਹੋਰ ਅਧਿਆਤਮਕ ਦੀ ਰਸ ਦੀ ਗੂੜ੍ਹੀ ਚਾਸ਼ਨੀ ਦੇ ਵਿੱਚ ਲਪੇਟ ਕੇ ਜਗਤ ਦੇ ਸਾਹਮਣੇ ਰੱਖਦੇ ਨੇ। ਪੱਤਰ ਭੁਰਜੇਣ ਝੜੀਆਂ ਨੇ ਜੜੀਆਂ ਭੇਟ ਸੰਪਤਾ। ਮੌਸਮੇ ਖਿਜ਼ਾਂ ਦੇ ਜਦ ਪੱਤੇ ਸੁੱਕ ਕੇ ਦਰਖਤ ਨਾਲੋਂ ਝੜਦੇ ਨੇ, ਮੁੜ ਕੇ ਨਹੀਂ ਜੁੜਦੇ। ਨਾਮ ਬਿਹੂਨ ਬਿਖਮਤਾ ਨਾਨਕ ਬਹੰਤ ਜੌਨ ਬਾਸਰੋ ਰੈਣੀ। ਇਸੇ ਤਰ੍ਹਾਂ ਸਤਸੰਗ ਦੇ ਚੋਂ ਜੋ ਨਾਮ ਦੀ ਟਹਿਣੀ ਨਾਲੋਂ ਟੁੱਟਦੇ ਨੇ, ਵਾਸ਼ਨਾ ਦੀ ਪਵਨ ਬੜਾ ਦੂਰ ਲੈ ਜਾਂਦੀ ਹੈ, ਬਹੁਤ ਦੂਰ ਲੈ ਜਾਂਦੀ ਹੈ ਔਰ ਅਨੰਤ ਜਨਮਾਂ ਦੇ ਵਿੱਚ ਉਹਨਾਂ ਨੂੰ ਜੋ ਹੈ ਭਟਕਾਉਂਦੀ ਹੈ। ਇੱਥੇ ਸਤਿਗੁਰੂ ਇਹ ਕਹਿੰਦੇ ਨੇ, ਜਿਵੇਂ ਪੱਤੇ ਦੀ ਹਰਿਆਵਲੀ ਉਦੋਂ ਤੱਕ ਹੈ ਜਦੋਂ ਟਹਿਣੀ ਨਾਲ ਜੁੜਿਆ ਹੋਇਆ ਹੈ ਔਰ ਟਹਿਣੀ ਤੋਂ ਉਸ ਨੂੰ ਰਸ ਜਲ ਪ੍ਰਾਪਤ ਹੋ ਰਿਹਾ ਹੈ, ਹਵਾ ਵੀ ਉਸ ਨੂੰ ਖੇੜਾ ਦੇ ਰਹੀ ਹੈ, ਉਹ ਨਿਰਤ ਕਰ ਰਿਹਾ ਹੈ, ਪਰ ਜੈਸੇ ਸ਼ਾਖ ਨਾਲੋਂ ਟੁੱਟਦਾ ਹੈ, ਹਵਾ ਹੁਣ ਇਸ ਨੂੰ ਬੇਜ਼ਾਰ ਕਰਦੀ ਹੈ, ਦਰਖਤ ਤੋਂ ਦੂਰ ਲੈ ਜਾਂਦੀ ਹੈ। ਇਸੇ ਤਰੀਕੇ ਨਾਲ ਪਰਬਲ ਵਾਸ਼ਨਾ ਕਰਕੇ, ਪਰਬਲ ਲੋਭ ਕਰਕੇ, ਪਰਬਲ ਕਾਮਨਾਵਾਂ ਕਰਕੇ ਜਦ ਕੋਈ ਮਨੁੱਖ ਸਤਸੰਗ ਤੋਂ ਟੁੱਟਦਾ ਹੈ, ਨਾਮ ਤੋਂ ਟੁੱਟਦਾ ਹੈ, ਸਤਸੰਗ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਜੋ ਜਪ ਹੈ ਉਹ ਟਹਿਣੀ ਹੈ। ਜੈਸੇ ਜਪ ਦੀ ਟਹਿਣੀ ਤੋਂ, ਸਤਸੰਗ ਦੇ ਬ੍ਰਿਕਸ਼ ਤੋਂ ਮਨੁੱਖ ਟੁੱਟਦਾ ਹੈ, ਟੁੱਟਦਾ ਵਾਸ਼ਨਾ ਕਰਕੇ ਹੀ ਹੈ ਔਰ ਸੁੱਕਦਾ ਹੈ ਲੋਭ ਕਰਕੇ, ਕ੍ਰੋਧ ਕਰਕੇ। ਲੋਭ ਤੇ ਕ੍ਰੋਧ ਦਰਅਸਲ ਇਹ ਜੀਵ ਲਈ ਮੌਸਮੇ ਖਿਜ਼ਾਂ ਹੈ, ਅੰਤਰੀਵ ਦੁਨੀਆ ਦਾ ਮੌਸਮੇ ਖਿਜ਼ਾਂ ਹੈ, ਪਤਝੜ ਦੀ ਰੁੱਤ ਹੈ, ਜਿਹਦੇ ਚ ਜੀਵਨ ਵਿੱਚ ਸੋਕਾ ਆ ਜਾਂਦਾ ਹੈ, ਰਸ ਨਹੀਂ ਰਹਿ ਜਾਂਦਾ, ਹਰਿਆਵਲੀ ਨਹੀਂ ਰਹਿ ਜਾਂਦੀ, ਸੁੱਕ ਜਾਂਦਾ ਹੈ। ਔਰ ਜੈਸੇ ਵਾਸ਼ਨਾ ਦਾ ਵੇਗ, ਵਾਸ਼ਨਾ ਦੀ ਇਹ ਪਵਨ ਬਹੁਤ ਜ਼ੋਰ ਦੀ ਜੋ ਹੈ ਚੱਲਦੀ ਹੈ, ਤੋ ਸੁੱਕਿਆ ਹੋਇਆ ਇਹ ਝੜ ਵੀ ਜਾਂਦਾ। ਪਹਿਲੇ ਤੇ ਸੁੱਕ ਗਿਆ, ਬੈਠਾ ਤੇ ਸਤਸੰਗ ਦੇ ਚ ਹੈ, ਮਾਯੂਸ ਹੈ, ਚਿੰਤਾਤੁਰ ਹੈ, ਹੌਕੇ ਭਰ ਰਿਹਾ ਹੈ, ਹੈਰਾਨਗੀ ਹੈ, ਦਰਖਤ ਨਾਲ ਜੁੜਿਆ ਹੋਇਆ ਤੇ ਫਿਰ ਸੁੱਕ ਗਿਆ। ਦਰਅਸਲ ਰਸ ਨਹੀਂ ਮਿਲ ਰਿਹਾ ਇਸ ਨੂੰ ਦਰਖਤ ਤੋਂ, ਤਦੇ ਹੀ ਸੁੱਕ ਗਿਆ। ਸਤਸੰਗ ਦੇ ਵਿੱਚ ਬੈਠਿਆ ਹੋਇਆ ਵੀ ਕੋਈ ਬਾਣੀ ਨਾਲੋਂ, ਸ਼ਬਦ ਨਾਲੋਂ ਆਪਣਾ ਸੰਬੰਧ ਤੋੜ ਸਕਦਾ ਹੈ। ਤੋ ਬੈਠਾ ਤੇ ਸਤਸੰਗ ਦੇ ਚ ਹੈ, ਜੁੜਿਆ ਤੇ ਦਰਖਤ ਨਾਲ ਹੈ, ਪਰ ਅੰਦਰੋਂ ਸੰਬੰਧ ਟੁੱਟਾ ਹੋਣ ਕਰਕੇ ਸੁੱਕ ਗਿਆ। ਜੇ ਸੁੱਕ ਗਿਆ ਤਾਂ ਫਿਰ ਇੱਕ ਦੂਸਰਾ ਵੀ ਖਤਰਾ ਹੈ, ਇਹ ਝੜ ਵੀ ਸਕਦਾ ਹੈ। ਕਿਸੇ ਦਿਨ ਐਸਾ ਵਾਸਨਾ ਦਾ ਝੱਖੜ ਝੁੱਲਦਾ ਹੈ, ਇਹ ਟੁੱਟ ਜਾਂਦਾ ਹੈ। ਹੁਣ ਸਤਸੰਗ ਵਿੱਚ ਬੈਠਾ ਵੀ ਕੋਈ ਨਹੀਂ, ਹੁਣ ਆਉਣਾ ਵੀ ਨਸੀਬ ਨਹੀਂ ਹੋਇਆ। ਹੁਣ ਵਾਸਨਾ ਦੀ ਪਵਨ ਇਤਨਾ ਦੂਰ ਲੈ ਜਾਂਦੀ ਏ, ਇਤਨਾ ਦੂਰ ਲੈ ਜਾਂਦੀ ਏ, ਤਰ੍ਹਾਂ ਤਰ੍ਹਾਂ ਦੇ ਜਨਮ ਤੇ ਮਰਨ ਦੇ ਚੱਕਰ ਦੇ ਜੋ ਹੈ ਪਾ ਦਿੰਦੀ ਏ। ਤੋ ਸਾਹਿਬਾਂ ਨੇ ਇਹ ਬੜਾ ਸੁੰਦਰ ਇੱਕ ਉਦਾਹਰਣ ਦਿੱਤਾ ਹੈ। ਪੱਤਰ ਭੁਰਜੇਣ ਝੜੀਆਂ ਨੇ ਜੜੀਆਂ ਭੇਦ ਸੰਪਤਾ, ਨਾਮ ਬਿਹੂਣ ਬਿਖੁੰਤਾ ਨਾਨਕ ਬਹੰਤ ਜੌਨ ਬਾਸਰੋ ਰਹਿਣੀ। ਇਹ ਪੱਤਾ ਸੁੱਕੇ ਨਾ, ਝੜੇ ਨਾ, ਸਦੀਵ ਹਰਿਆਵਲੀ ਬਣੀ ਰਹੇ ਔਰ ਪਵਨ ਇਸ ਨੂੰ ਖੇੜਾ ਦੇਂਦੀ ਰਹੇ, ਇਹਦਾ ਨਿਰਤ ਬਣਿਆ ਰਹੇ, ਇਸ ਦਾ ਨਾਚ ਬਣਿਆ ਰਹੇ। ਤੋ ਇਸ ਦੇ ਲਈ ਕੋਈ ਸਾਧਨਾ, ਕੋਈ ਉਪਾਅ, ਕੋਈ ਯੁਕਤੀ। ਤੋ ਸਾਹਿਬ ਕਹਿੰਦੇ ਹਾਂ, ਯੁਕਤੀ ਹੈ। ਭਾਵਨੀ ਸਾਧ ਸੰਗੇ ਲਭੰਤੰ ਬੜ ਭਾਗਣੇ, ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹੀਂ ਵਿਆਪਣੇ। ਜੇ ਕਿਧਰੇ ਸੰਗਤ ਵਿੱਚ ਬੈਠਦੇ ਹਾਂ, ਭਾਵਨਾ ਦੇ ਵਿੱਚ ਵਾਧਾ ਆ ਜਾਏ, ਪੁਰਜ਼ੋਰ ਵਿਸ਼ਵਾਸ ਬੱਝ ਜਾਏ। ਦਰਅਸਲ ਮਨੁੱਖ ਦਾ ਡੋਲਣਾ ਵਾਸਤਵਿਕ ਡੋਲਣਾ ਹੈ ਕਿ ਵਿਸ਼ਵਾਸ ਦਾ ਡੋਲਣਾ, ਸ਼ਰਧਾ ਦਾ ਡੋਲਣਾ। ਤਦੀ ਤੇ ਪ੍ਰਾਰਥਨਾ ਕਰਨੀ ਪੈਂਦੀ ਏ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੇ ਪ੍ਰਭੂ, ਤੂੰ ਆਪਣਾ ਮਿਹਰ ਦਾ ਹੱਥ ਰੱਖ ਕੇ ਡੋਲਣ ਤੋਂ ਬਚਾ ਲੈ। ਡੋਲਦਾ ਕੀ ਹੈ? ਸਾਡਾ ਭਰੋਸਾ। ਡੋਲਦਾ ਕੀ ਹੈ? ਸਾਡੀ ਸ਼ਰਧਾ। ਕਦੀ ਵੱਧ ਜਾਂਦੀ ਹੈ, ਕਦੀ ਘਟ ਜਾਂਦੀ ਹੈ। ਭਰੋਸਾ ਕਦੀ ਵੱਧ ਜਾਂਦਾ ਹੈ, ਕਦੀ ਘਟ ਜਾਂਦਾ ਹੈ। ਮਨ ਇੱਛਤ ਕੰਮ ਹੋ ਗਿਆ ਹੈ ਤਾਂ ਭਰੋਸਾ ਵੱਧ ਜਾਂਦਾ ਹੈ। ਮਨੋਕਾਮਨਾ ਦੀ ਪੂਰਤੀ ਨਹੀਂ ਹੋਈ ਤਾਂ ਭਰੋਸਾ ਕਮਜ਼ੋਰ ਹੋਣ ਲੱਗ ਪੈਂਦਾ ਹੈ। ਚਾਹਤ ਨੂੰ ਫਲ ਲੱਗੇ ਹੈ ਤਾਂ ਸ਼ਰਧਾ ਵੱਧ ਜਾਂਦੀ ਹੈ, ਪਰ ਚਾਹਤ ਪੂਰੀ ਨਹੀਂ ਹੋਈ ਤੇ ਸ਼ਰਧਾ ਡੋਲਣ ਲੱਗ ਪੈਂਦੀ ਹੈ, ਕਮਜ਼ੋਰ ਹੁੰਦੀ ਹੈ। ਔਰ ਜੈਸੇ ਜੈਸੇ ਸ਼ਰਧਾ ਕਮਜ਼ੋਰ ਹੁੰਦੀ ਹੈ, ਅੰਦਰੋਂ ਜੀਵ ਚੇਤਨਾ ਸੁੱਕਦੀ ਹੈ।
ਔਰ ਜਦ ਸੁੱਕੀ ਹੈ ਤਾਂ ਫਿਰ ਡਰ ਰਹਿੰਦਾ ਹੈ ਝੜਨ ਦਾ। ਸਾਹਿਬ ਕਹਿੰਦੇ ਨੇ ਇਹ ਸੁੱਕੇ ਨਾ, ਇਹ ਝੜੇ ਨਾ, ਸਦੀਵੀ ਖੇੜਾ ਬਣਿਆ ਰਵੇ, ਸਦੀਵੀ ਹਰਿਆਵਲੀ ਬਣੀ ਰਵੇ। ਉਹਦੇ ਲਈ ਲਾਜ਼ਮੀ ਹੈ ਕਿ ਇਹਦੇ ਅੰਦਰ ਸ਼ਰਧਾ ਬਣੀ ਰਹੇ, ਇਸ ਦੇ ਅੰਦਰ ਭਰੋਸਾ ਬਣਿਆ ਰਹੇ, ਇਹਦਾ ਵਿਸ਼ਵਾਸ ਡੋਲੇ ਨਾ, ਇਸ ਦੇ ਭਰੋਸੇ ਨੂੰ ਸੱਟ ਨਾ ਲੱਗੇ। ਤੋ ਫਿਰ ਇਹ ਕੀ ਕਰੇ? ਭਾਵਨੀ ਸਾਧ ਸੰਗੇਣ ਲਭੰਤੰ ਬੜ ਭਾਗਣੇ। ਅਗਰ ਖੁਸ਼ਕਿਸਮਤੀ ਐਸੀ ਹੋਵੇ ਕਿ ਸਾਧ ਸੰਗਤ ਲੱਭ ਪਵੇ ਤੇ ਸਾਧ ਸੰਗਤ ਵਿੱਚ ਪ੍ਰਭੂ ਦਾ ਭਰੋਸਾ ਵੀ ਲੱਭ ਪਵੇ, ਸ਼ਰਧਾ ਵੀ ਲੱਭ ਪਵੇ, ਤੇ ਉੱਥੇ ਮਨੁੱਖ ਹਰੀ ਨਾਮ ਦੇ ਗੁਣਾਂ ਦਾ ਉਚਾਰਨ ਵੀ ਕਰਨ ਲੱਗ ਪਵੇ, ਤੇ ਸਿਰਫ ਉਚਾਰਨ ਹੀ ਨਹੀਂ, ਉਹਨਾਂ ਦੀ ਵਿਚਾਰ ਵੀ ਕਰਨ ਲੱਗ ਪਵੇ, ਤਾਂ ਫਿਰ ਸਾਹਿਬ ਕਹਿੰਦੇ ਨੇ ਨਾਨਕ ਸੰਸਾਰ ਸਾਗਰ ਨਹਿ ਵਿਆਪਣੇ। ਇਹ ਜੋ ਸੰਸਾਰ ਮਹਾਸਾਗਰ ਹੈ, ਇਹਦੀਆਂ ਲਹਿਰਾਂ ਉਸ ਨੂੰ ਨਹੀਂ ਵਿਆਪਣਗੀਆਂ। ਇਹ ਸੰਸਾਰ ਸਾਗਰ ਉਸ ਨੂੰ ਡੋਬੇਗਾ ਨਹੀਂ ਔਰ ਇਹ ਸਹਿਜੇ ਪਾਰ ਹੋ ਜਾਏਗਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲੜੀਵਾਰ ਇਹਨਾਂ ਬਚਨਾਂ ਦੇ ਸਾਫ਼ ਕਹਿ ਦਿੱਤਾ ਹੈ ਕਿ ਸਾਧੂ ਦਾ ਬਚਨ ਸੁਖ ਦਾ ਮਾਰਗ ਹੈ, ਔਰ ਉਸ ਬਚਨ ਦੇ ਉੱਤੇ ਸ਼ਰਧਾ ਦਾ ਲੱਭ ਜਾਣਾ, ਭਰੋਸਾ ਦਾ ਲੱਭ ਜਾਣਾ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਤੇ ਬਹੁਤ ਵੱਡੀ ਪ੍ਰਾਪਤੀ। ਔਰ ਉਸ ਭਰੋਸੇ ਦਾ ਸਦਕਾ ਸੰਸਾਰ ਸਾਗਰ ਤੋਂ ਪਾਰ ਹੋ ਜਾਣਾ ਇਹ ਲਕਸ਼ ਦੀ ਪ੍ਰਾਪਤੀ ਹੋ ਗਈ। ਇਹ ਤੇ ਇੱਕ ਦ੍ਰਿਸ਼ਟਾਂਤ ਹੈ, ਪ੍ਰਮਾਣ ਹੈ, ਉਦਾਹਰਣ ਹੈ। ਕਿਸ ਪਰਥਾਈ ਦਿੱਤਾ ਗਿਆ ਹੈ? ਤਾਂ ਮਹਾਰਾਜ ਕਹਿੰਦੇ ਨਾਮ ਬਿਹੂਣ ਬਿਖੁੰਤਾ ਨਾਨਕ ਬਹੰਤ ਜੌਨ ਬਾਸਰੋ ਰਹਿਣੀ। ਇਸੇ ਤਰੀਕੇ ਨਾਲ ਜੋ ਨਾਮ ਦੀ ਟਹਿਣੀ ਤੋਂ, ਨਾਮ ਦੇ ਬ੍ਰਿਕਸ਼ ਤੋਂ ਜੋ ਹੈ ਟੁੱਟਦਾ ਹੈ, ਤੋ ਵਾਸ਼ਨਾ ਦੀ ਪਵਨ ਉਸ ਨੂੰ ਬਹੁਤ ਸਾਰੀ ਜੂਨਾਂ ਦੇ ਵਿੱਚ ਧਕੇਲ ਦਿੰਦੀ ਹੈ। ਜੈਸੇ ਗਿਰਿਆ ਹੋਇਆ ਪੱਤਾ, ਸੁੱਕਾ ਪੱਤਾ, ਪਵਨ ਉਸ ਨੂੰ ਥਾਂ ਥਾਂ ਤੇ ਲਈ ਫਿਰਦੀ ਹੈ, ਕਦੀ ਕਿਧਰੇ ਕਦੀ ਕਿਧਰੇ। ਆਤਮਦਰਸ਼ੀ ਮਨੁੱਖ ਜਦ ਖਿਜ਼ਾਂ ਦੀ ਰੁੱਤ ਨੂੰ ਵੀ ਦੇਖਦੇ ਨੇ ਤਾਂ ਕੁਛ ਆਤਮ ਪ੍ਰੇਰਨਾ ਲੈਂਦੇ ਨੇ, ਤੇ ਜਦ ਮੌਸਮੇ ਬਹਾਰ ਨੂੰ ਵੇਖਦੇ ਨੇ ਤਾਂ ਵੀ ਕੁਝ ਆਤਮ ਦਰਸ਼ਨ ਦੀ ਪ੍ਰੇਰਨਾ ਲੈਂਦੇ ਨੇ।